ਹਾਂਜੀ, ਤੇ ਅੱਜ ਆਪਾਂ ਲੱਗੇ ਆ panjiri ਬਣਾਉਣ। ਕਿਲੋ ਘਿਓ ਦੇ ਵਿੱਚ panjiri ਬਣਾਉਣੀ ਮੈਂ। ਇਹ ਘਿਓ ਹੈਗਾ ਮੇਰੇ ਕੋਲ, ਇੱਧਰ ਗਰਮ ਰੱਖਿਆ, ਕਿਉਂਕਿ ਇਹਦੇ ਵਿੱਚ ਪਹਿਲਾਂ ਮਖਾਣੇ ਵਗੈਰਾ ਜੋ ਵੀ ਸਾਰੇ ਡਰਾਈ ਫਰੂਟ ਗਰਮ ਕਰਕੇ, ਇਹਨਾਂ ਨੂੰ ਰੋਸਟ ਕਰਕੇ ਤੇ ਇਹਨਾਂ ਨੂੰ ਪੀਸ ਲੈਣਾ ਆਪਾਂ। ਤੇ ਸਮਾਨ ਮੈਂ ਕੀ ਪਾਉਣਾ ਇਹਦੇ ਵਿੱਚ? ਇੱਕ ਤਾਂ ਪਾਉਂਗੀ ਫੁੱਲ ਮਖਾਣੇ ਤੇ ਖਸਖਸ ਤੇ ਇਹ ਗੂੰਦਾਂ ਹੋ ਗਈਆਂ ਚਾਰੇ, ਇਹ ਹੋ ਗਈ ਕਮਰਕਸ, ਇਹ ਹੋ ਗਈ ਸੁੰਢ, ਸੌਂਫ ਤੇ ਜਵੈਣ, ਕਾਜੂ, ਬਦਾਮ ਤੇ ਇਹ ਮਗਜ। ਇੰਨਾ ਸਮਾਨ ਪਾਉਣਾ ਮੈਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲੋਂ ਮੈਂ ਮਖਾਣਿਆਂ ਨੂੰ ਰੋਸਟ ਕਰਾਂਗੀ, ਇਹਨਾਂ ਨੂੰ ਪੀਸ ਲਾਂਗੇ ਇਹਦੇ 'ਚ, ਜਾਰ 'ਚ, ਜੂਸਰ 'ਚ। ਤੇ ਉਸ ਤੋਂ ਬਾਅਦ ਆਪਾਂ ਕਾਜੂ, ਬਦਾਮ ਇਹ ਵੀ ਰੋਸਟ ਕਰਕੇ ਇਹਨਾਂ ਨੂੰ ਵੀ ਪੀਸ ਲੈਣਾ। ਖਸਖਸ ਵੀ ਪੀਸਾਂਗੇ, ਸੁੰਢ ਪੀਸੀ ਹੋਈ ਆ ਆਪਣੀ ਤੇ ਕਮਰਕਸ ਵੀ ਪੀਸਣੀ ਹੈ। ਇਹ ਗੂੰਦਾਂ ਵੀ ਤਲ ਕੇ ਆਪਾਂ ਕਰ ਲਾਂਗੇ, ਇਹਨਾਂ ਨੂੰ ਪੀਸ ਲਾਂਗੇ। ਤੇ ਚਲੋ ਫਿਰ ਆਪਾਂ ਹੁਣ ਅੱਜ ਬਣਾਉਣੇ ਆ panjiri, ਤੇ ਤੁਸੀਂ ਵੀ ਦੱਸਿਓ ਕਿਵੇਂ ਬਣਾਉਂਦੇ ਹੋ ਤੁਸੀਂ panjiri, ਤੇ ਅਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਹਾਂ, ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਹੋ panjiri, ਤੇ ਜ਼ਰੂਰ ਦੱਸਿਓ। ਤੇ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਇੱਧਰ ਆਪਣਾ ਘਿਓ ਪਾਇਆ ਇੱਕ ਮੈਂ ਥੋੜ੍ਹਾ ਜਿਹਾ ਇਹਦੇ 'ਚ। ਪਹਿਲਾਂ ਆਪਾਂ ਫੁੱਲ ਮਖਾਣੇ ਕਰਕੇ ਗਰਮ, ਇਹਨਾਂ ਨੂੰ ਰੋਸਟ ਕਰਕੇ ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਸਾਰੀਆਂ ਚੀਜ਼ਾਂ। ਉਸ ਤੋਂ ਬਾਅਦ ਆਪਾਂ ਆਟਾ ਭੁੰਨਾਂਗੇ panjiri ਦਾ। ਹੁਣ ਪਾਉਣੇ ਆ ਆਪਾਂ ਮਖਾਣੇ ਪਹਿਲਾਂ, ਇਹਨਾਂ ਨੂੰ ਗਰਮ ਕਰਕੇ, ਕਿਉਂਕਿ ਫਿਰ ਐਵੇਂ ਪੀਸਣੇ ਸੌਖੇ ਹੋ ਜਾਂਦੇ ਆ, ਉਸ ਤਰ੍ਹਾਂ ਪੀਸਦੇ ਔਖੇ ਆ। ਇਹਨਾਂ ਨੂੰ ਰੋਸਟ ਕਰਕੇ ਪੀਸ ਲੈਂਦੇ ਆ ਪਹਿਲਾਂ। ਸਾਰੀਆਂ ਚੀਜ਼ਾਂ ਪੀਸ ਕੇ ਰੱਖ ਲੈਂਦੇ ਪਹਿਲਾਂ, ਉਸ ਤੋਂ ਬਾਅਦ ਫਿਰ ਆਪਾਂ ਆਟਾ ਭੁੰਨਾਂਗੇ। ਮਖਾਣੇ ਆਪਾਂ ਭੁੰਨ ਲਏ ਆ ਤੇ ਇਹਦੇ 'ਚ ਕੱਢ ਲਏ, ਇਹਨਾਂ ਨੂੰ ਪੀਸ ਲਾਂਗੇ। ਤੇ ਹੁਣ ਆਹ ਘਿਓ ਬਚਿਆ ਜਿਹੜਾ, ਇਹਦੇ ਵਿੱਚ ਹੀ ਆਪਾਂ ਕਾਜੂ ਤੇ ਬਦਾਮ ਕਰ ਲੈਂਦੇ ਹਾਂ। ਕਿਉਂਕਿ ਮੈਂ ਸਮਾਨ ਥੋੜ੍ਹਾ ਬਦਾਮ ਕਾਜੂ ਵੱਧ ਮੰਗਾਏ ਸੀ, ਵੇਸਣ ਵੀ ਬਣਾਉਣਾ। ਇਹਨਾਂ ਨੂੰ ਵੀ ਆਪਾਂ ਕਰ ਲੈਂਦੇ ਹਾਂ ਰੋਸਟ। ਇਹਨਾਂ ਨੂੰ ਵੀ ਰੋਸਟ ਕਰਕੇ ਪੀਸਣਾ। ਸਾਰਾ ਸਮਾਨ ਲਿਆ ਭੁੰਨ ਆਪਾਂ ਤੇ ਗੂੰਦ ਰਹਿ ਗਈ ਆਪਣੀ ਇਕੱਲੀ, ਇਹ ਵੀ ਆਪਾਂ ਹੁਣ ਬਸ ਪੀਸ ਲੈਣੀ ਹੈ।
ਆਪਾਂ ਸਾਰਾ ਸਮਾਨ ਪੀਸ ਲਿਆ, ਕਮਰ ਕੱਸ ਹੋ ਗਈ। ਆ ਜੋ ਵੀ ਸਮਾਨ ਸੀ ਆਪਣਾ ਸਾਰਾ ਪੀਸ ਲਿਆ, ਸੌਂਫ, ਜਵੈਣ, ਕਾਜੂ, ਬਦਾਮ ਸਾਰਾ ਪੀਸ ਕੇ ਰੱਖ ਲਿਆ। ਤੇ ਹੁਣ ਆਪਾਂ ਭੁੰਨਦੇ ਹਾਂ ਆਟਾ। ਆਟਾ ਆਪਦੇ ਹਿਸਾਬ ਨਾਲ, ਘਿਓ ਦੇ ਹਿਸਾਬ ਨਾਲ ਪਾ ਲਓ ਜਿੰਨਾ ਤੁਹਾਡੇ ਕੋਲ ਘਿਓ, ਕਿਉਂਕਿ ਮਿਣ ਕੇ ਪਾਓ, ਮੁੜ ਕੇ ਆਪਾਂ ਖੰਡ ਵੀ ਪਾਉਣੀ ਵਿੱਚ। ਘਿਓ ਥੋੜ੍ਹਾ ਵੱਧ ਰੱਖਣਾ ਕਿਉਂਕਿ ਉਹ ਚੀਜ਼ਾਂ ਪੈਣੀਆਂ ਤੇ ਉਹ ਵੀ ਚੀਜ਼ ਉਹਨਾਂ ਨੇ ਵੀ ਘਿਓ ਪੀਣਾ, ਕਿਉਂਕਿ ਵਿੱਚ ਖੁਸ਼ਕ ਚੀਜ਼ਾਂ ਵੀ ਹੁੰਦੀਆਂ ਕਈ। ਹੁਣ ਆਪਾਂ ਘੱਟ ਸੇਕ 'ਤੇ ਇਹਨੂੰ ਭੁੰਨਦੇ ਹਾਂ। ਆਪਾਂ ਆਟਾ ਹੁਣ ਭੁੰਨਣਾ ਹੈ ਜਿੰਨਾ ਚਿਰ ਲਾਲ ਨਹੀਂ ਹੋ ਜਾਂਦਾ। ਜਦੋਂ ਐ ਲਾਲ ਹੋ ਜਾਊਗਾ, ਫਿਰ ਆਪਾਂ ਚਾਹਣੀ ਬਣਾਵਾਂਗੇ। ਚਾਹਣੀ ਬਣਾ ਕੇ ਤੇ ਫਿਰ ਇਹਦੇ 'ਚੋਂ ਦੂਜਾ ਸਮਾਨ ਵੀ ਪਾਵਾਂਗੇ ਥੱਲੇ ਲਾ ਕੇ। ਤੇ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ।
ਹੁਣ ਆਟਾ ਆਪਣਾ ਭੁੱਜਣ ਹੀ ਵਾਲਾ, ਬਸ ਵੇਖੋ ਲਾਲ ਹੁੰਦਾ ਜਾਂਦਾ, ਕਿਉਂਕਿ ਘੱਟ ਘੱਟ ਗੈਸ ਤੇ ਹੀ ਆਪਾਂ ਇਹਨੂੰ ਬਿਲਕੁਲ ਘੱਟ ਗੈਸ ਸੇਕ ਤੇ ਇਹਨੂੰ ਪਕਾਉਣਾ ਆਟੇ ਨੂੰ, ਕਿਉਂਕਿ ਜੇ ਜ਼ਿਆਦਾ ਤੇਜ਼ ਸੇਕ ਕਰਕੇ ਇਹਨੂੰ ਪਕਾਓਗੇ ਤੇ ਤੁਹਾਡਾ ਆਟਾ ਜਿਹੜਾ ਕੱਚਾ ਰਹਿ ਜਾਣਾ ਵਿੱਚ। ਇਸ ਕਰਕੇ ਇਹਨੂੰ ਮੱਠੇ ਮੱਠੇ ਸੇਕ ਤੇ ਪਕਾਉਣਾ, ਕਾਹਲ ਨਹੀਂ ਕਰਨੀ। ਬਸ ਥੋੜ੍ਹਾ ਕੁ ਟਾਈਮ ਹੋਰ ਲੱਗੂਗਾ ਤੇ ਆਟਾ ਆਪਣਾ ਭੁੱਜ ਜਾਣਾ। ਫਿਰ ਆਪਾਂ ਸਾਰਾ ਸਮਾਨ ਦੇ ਵਿੱਚ ਖੰਡ ਰਲਾ ਦਾਂਗੇ ਇਹਦੇ। ਪਹਿਲੋਂ ਮੇਰਾ ਇਰਾਦਾ ਸੀ ਵੀ ਜੀ ਮੈਂ ਚਾਹਣੀ ਬਣਾ ਕੇ ਪਾਵਾਂ, ਪਰ ਹੁਣ ਮੈਂ ਖੰਡ ਪੀਸ ਲਈ ਆ। ਜਿੰਨਾ ਆਟਾ ਪਾਇਆ ਉਨੀ ਖੰਡ ਪੀਹ ਲਈ, ਪੀਸ ਕੇ ਪਾ ਦਾਂਗੇ ਵਿੱਚ। ਦੋਵੇਂ ਤਰ੍ਹਾਂ ਤੁਸੀਂ ਬਣਾ ਸਕਦੇ ਹੋ, ਜੇ ਚਾਹਣੀ ਬਣਾ ਕੇ ਬਣਾਉਣੀ ਹੈ ਤਾਂ ਵੀ ਬਣਾ ਸਕਦੇ ਹੋ। ਜੇ ਇਸ ਤਰ੍ਹਾਂ ਖੰਡ ਪਾਉਣੀ, ਜੇ ਸ਼ੱਕਰ ਹੈਗੀ ਤੇ ਸ਼ੱਕਰ ਵੀ ਪਾ ਸਕਦੇ ਹੋ ਤੁਸੀਂ, ਜਿਵੇਂ ਤੁਹਾਡੀ ਮਰਜ਼ੀ, ਜਿਵੇਂ ਤੁਸੀਂ ਖਾਣਾ ਪਸੰਦ ਕਰਦੇ ਹੋ। ਕਿਲੋ ਘਿਓ 'ਚ ਬਣਾਉਣ ਲੱਗੀ ਹਾਂ ਮੈਂ, ਕਿਉਂਕਿ ਜੇ ਫਿਰ ਜ਼ਰੂਰਤ ਪਊਗੀ, ਜੇ ਇਹ ਖਾਧੀ ਗਈ ਤੇ ਫਿਰ ਬਣਾ ਲਾਂਗੇ। ਥੋੜ੍ਹਾ ਟਾਈਮ ਹੋਰ ਲੱਗੂਗਾ ਹੁਣ ਬਸ। ਤੇ ਆਟਾ ਆਪਣਾ ਬਿਲਕੁਲ ਭੁੱਜ ਗਿਆ। ਹੁਣ ਕਈ ਵਾਰੀ ਕਈ ਕਹਿ ਦਿੰਦੇ ਆਟੇ ਦਾ ਪਤਾ ਨਹੀਂ ਲੱਗਦਾ ਭੁੱਜਾ ਕਿ ਨਹੀਂ। ਇਹਦਾ ਪਤਾ ਕਰਨ ਲਈ ਤੁਸੀਂ ਕੀ ਕਰਨਾ, ਗਿੱਲਾ ਹੱਥ ਕਰ ਲੈਣਾ। ਗਿੱਲਾ ਹੱਥ ਕਰਕੇ ਐਵੇਂ ਤੇ ਐਂ ਕਰਕੇ ਮਾਰਨਾ, ਸਰਲ ਸਰਲ ਦੀ ਆਵਾਜ਼ ਆਈ ਤੇ ਸਮਝੋ ਤੁਹਾਡਾ ਆਟਾ ਭੁੱਜਿਆ ਹੋਇਆ, ਚਾਹੇ ਵੇਸਣ ਹੈ ਚਾਹੇ ਆਟਾ ਹੈ, ਕੁਛ ਵੀ, ਇਸ ਤਰ੍ਹਾਂ ਪਤਾ ਲੱਗ ਜਾਂਦਾ। ਤੇ ਹੀਟਰ ਆਪਾਂ ਬੰਦ ਕਰ ਦਿੰਦੇ ਹੁਣ ਬਸ, ਕਿਉਂਕਿ ਆਟਾ ਭੁੱਜਿਆ ਹੋਇਆ ਬਿਲਕੁਲ ਆਪਣਾ ਲਾਲ ਹੋ ਗਿਆ। ਥੋੜ੍ਹਾ ਚਿਰ ਇਹਨੂੰ ਆਪਾਂ ਹਿਲਾਉਣੇ ਆ, ਫਿਰ ਆਪਾਂ ਸਮਾਨ ਪਾਉਣੇ ਆ। ਤੇ ਆਟਾ ਆਪਣਾ ਗਿਆ ਭੁੱਜ, ਤੇ ਹੁਣ ਆਪਾਂ ਪਾਉਣੇ ਇਹਦੇ ਵਿੱਚ ਪਹਿਲੋਂ ਆਹ ਸਮਾਨ ਜੋ ਵੀ ਆਪਾਂ ਗੂੰਦਾਂ, ਕਾਜੂ, ਮਗਜ਼ ਵਗੈਰਾ ਜੋ ਵੀ ਪੀਸਾ ਸੀ ਸਮਾਨ ਸਾਰਾ ਪਾ ਦੇਣਾ ਵਿੱਚ ਇਹਦੇ। ਪਾ ਕੇ ਰਲਾ ਲਓ ਚੰਗੀ ਤਰ੍ਹਾਂ। ਇਹਦੇ ਵਿੱਚ ਹੀ ਆਪਾਂ ਪਾ ਦੇਣੀ ਖੰਡ। ਮਿਕਸ ਕਰ ਲਓ ਚੰਗੀ ਤਰ੍ਹਾਂ। ਖੰਡ ਜਿੰਨਾ ਮੈਂ ਆਟਾ ਲਿਆ ਉਨੀ ਹੀ ਖੰਡ ਲਈ ਹੈ। ਬਾਕੀ ਜਿਹਨੂੰ ਜਿੰਨਾ ਪਸੰਦ ਹੈ ਮਿੱਠਾ ਖਾਣਾ ਉਨਾ ਪਾ ਲਓ ਤੁਸੀਂ। ਕਮਰ ਕਸ ਆਪਾਂ ਬਾਅਦ ਚ ਪਾਉਣੇ, ਇੱਕ ਵਾਰੀ ਇਹਨੂੰ ਮਿਕਸ ਕਰ ਲਈਏ। ਇੱਕ ਕਾਲੀ ਮਿਰਚ ਪਾਉਣੀ ਥੋੜ੍ਹੀ ਜਿਹੀ ਆਪਾਂ ਪੀਸੀ ਹੋਈ।
ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦਿੰਦੇ ਵਿੱਚ ਤੇ ਕਮਰ ਕਸ ਪਾ ਦੇ ਵਿੱਚ। ਬਸ ਸੇਕ ਨਹੀਂ ਥੱਲੇ ਹੋਣਾ ਚਾਹੀਦਾ, ਆਪਾਂ ਬੰਦ ਕੀਤਾ ਹੋਇਆ ਹੀਟਰ ਬਿਲਕੁਲ। ਤੇ panjiri ਆਪਣੀ ਹੋ ਗਈ ਹੈ ਤਿਆਰ ਬਿਲਕੁਲ। ਤੇ ਜਦੋਂ ਠੰਡੀ ਹੋ ਜੂ, ਆਪਾਂ ਡੱਬੇ 'ਚ ਪਾ ਲਾਂਗੇ ਤੇ ਇਹਨੂੰ ਬਸ ਕੌਲੀ ਖਾ ਲਓ ਸਵੇਰੇ ਚਾਹ ਨਾਲ ਤੇ ਕੌਲੀ ਖਾ ਲਓ ਰਾਤ ਨੂੰ ਦੁੱਧ ਨਾਲ, ਦਵਾਈ ਵਾਂਗੂ। ਤੇ ਬਹੁਤ ਵਧੀਆ ਸਰੀਰ ਰਹਿੰਦਾ। Panjiri ਖਾਣੀ ਚਾਹੀਦੀ ਹਰ ਸਾਲ ਬਣਾ ਕੇ। ਤੇ ਵੀਡੀਓ ਤੁਹਾਨੂੰ ਅੱਜ ਦੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਿੱਥੋਂ ਕਿੱਥੋਂ ਵੀਡੀਓ ਤੁਸੀਂ ਵੇਖਦੇ ਪਏ ਹੋ ਸਾਡੀ, ਤੇ ਨਾਲੇ ਦੱਸਿਓ ਤੁਸੀਂ ਵੀ panjiri ਐਵੇਂ ਬਣਾਉਂਦੇ ਹੋ। ਤੇ panjiri ਆਪਣੀ ਬਣ ਗਈ ਬਿਲਕੁਲ ਤਿਆਰ। ਸੇਕ ਨਹੀਂ ਕਰਨਾ ਹੁਣ ਥੱਲੇ ਬਿਲਕੁਲ ਵੀ, ਬਸ ਜਦੋਂ ਠੰਡੀ ਹੋ ਜਾਵੇ, ਡੱਬੇ 'ਚ ਪਾ ਕੇ ਰੱਖ ਲੈਣਾ। ਤੇ ਬਾਕੀ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਕੀ ਕੀ ਸਮਾਨ ਪਾਇਆ। ਜੇ ਹੋਰ ਵੀ ਸਮਾਨ panjiri 'ਚ ਪੈ ਜਾਂਦਾ, ਜਿਵੇਂ ਮੰਨ ਲਓ ਸੁਪਾਰੀਆਂ ਵਗੈਰਾ, ਜੋ ਜਿਵੇਂ ਤੁਸੀਂ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋ। ਤੇ ਪਰ ਮੈਂ ਤਾਂ ਇੰਨਾ ਹੀ ਸਮਾਨ ਪਾਉਂਦੀ ਹੁੰਦੀ ਜਿਹੜਾ ਤੁਹਾਨੂੰ ਦੱਸਿਆ, ਇਹੀ ਪਾਉਣੀ ਆ ਜੋ ਤੁਹਾਡੇ ਸਾਹਮਣੇ ਪਾਇਆ। ਤੇ ਅੱਜ ਦੀ ਵੀਡੀਓ ਇੱਥੋਂ ਤੱਕ ਹੀ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ।